ਹੋਰ ਭਾਈ?
ਠੀਕ ਹੈ ਜੀ, ਕੀ ਗੱਲ ਕਰਨੀ ਸੀ ਤੁਸੀਂ ਦੱਸੋ?
ਗੱਲ ਤਾਂ ਤੁਹਾਨੂੰ ਮੈਂ ਕਰਨੀ ਸੀ ਭਾਈ, ਤੁਸੀਂ ਰਾਤ ਦੀ ਸੁਹਾਗ ਰਾਤ ਕਹਿੰਦੇ ਮਨਾਈ ਤਾਰੀ ਗਏ।
ਅੱਛਾ, ਹੁਣ ਤੁਹਾਡੇ ਕੋਲੇ ਜਾ ਜਾ ਦੱਸਦਾ ਉਹ ਲੋਕਾਂ ਕੋਲੇ।
ਮੈਂ ਉਹਦੇ ਚਾਚੇ ਚਾਚੇ ਦਾ ਮੁੰਡਾ ਗਾ, ਜੇ ਉਹ ਚ ਕੋਈ ਖਰਾਬੀ ਆ ਭਾਈ ਸਰੀਰ ਪੱਖੋਂ, ਮੈਂ ਦਵਾਈ ਦੱਲਾ ਦਵਾ ਲਿਆਉਣਾ, ਪਰ ਇਹ ਗੱਲ ਨਾ।
ਮੈਨੂੰ ਉਹ ਪਸੰਦ ਨਹੀਂ ਹੈਗਾ, ਠੀਕ ਆ? ਵਿਆਹ ਤਾਂ ਮੈਂ ਆਪਦੀ ਮਾਂ ਪਿਓ ਦੀ ਮਰਜ਼ੀ ਨਾਲ ਕਰਵਾ ਲਿਆ ਸੀ। ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਆ, ਹੋਰ ਨੂੰ ਪਿਆਰ ਕਰਦੀ ਆ।
ਉਹ ਫਿਰ ਭਾਈ ਤੁਸੀਂ ਉਹਦੇ ਵਗ ਜਾਓ ਫਿਰ।
ਕਿਉਂ ਉਹਦੇ
ਸਾਡਾ ਕਿਉਂ 2-3 ਲੱਖ ਰੁਪਏ ਦਾ ਨੁਕਸਾਨ ਕਰਾਇਆ ਤੁਸੀਂ?
ਉਹ ਜਿਹਦਾ ਨੁਕਸਾਨ ਹੋਇਆ ਉਹਨੂੰ ਕਹਿਣਾ ਜਾ ਕੇ, ਮੈਨੂੰ ਕਾਹਦੇ ਵਾਸਤੇ ਪੁੱਛਣ ਆਏ ਹੋ ਤੁਸੀਂ?
ਫਿਰ ਤੁਸੀਂ ਉਹਦੀ ਦੱਸ।
ਕਿ ਸਵਾਦ ਲੈਣ ਆਏ ਹੋ ਪੁੱਛ ਕੇ?
ਉਹ ਸਵਾਦ ਨੂੰ ਤਾਂ ਮੈਂ
ਇਹ ਝੱਬੂ ਉਹ ਆ ਜਿਹੜਾ ਜਾ ਕੇ ਤੁਹਾਡੇ ਵਰਗਿਆਂ ਕੋਲੇ ਆ, ਝਾਊਆਂ ਕੋਲੇ ਗੱਲਾਂ ਕਰਦਾ ਗਾ। ਸ਼ਰਮ ਤਾਂ ਉਹਨੂੰ ਨਹੀਂ ਆਉਂਦੀ ਹੈਗੀ ਵੀ ਇਹ ਜਿਹੀਆਂ ਪਰਸਨਲ ਗੱਲਾਂ ਦੱਸਦੇ ਹੁੰਦੇ ਆ ਲੋਕਾਂ ਕੋਲ ਜਾ ਕੇ।
ਭਾਈ ਗਲਤੀ ਤਾਂ ਤੇਰੀ ਵੀ ਹੈ, ਜਿਹੜੀ ਚੀਜ਼ ਬਣਾਉਣ ਖਾਤਰ ਤੂੰ ਬਣਾਉਂਦੀ ਕਿਉਂ ਨਹੀਂ? ਜਿਹੜੀ ਕਿਧਰ ਚੀਜ਼ ਬਣਾਉਣ ਖਾਤਰ ਬਣੀ, ਉਹ ਬਣਾਉਂਦੇ ਕਿਉਂ ਨਹੀਂ ਤੁਸੀਂ?
ਨਹੀਂ ਮਨਾਉਂਦੀ ਹੈਗੀ ਮੈਂ, ਮੇਰੀ ਮਰਜ਼ੀ, ਠੀਕ ਆ?
ਭਾਈ ਐਂ ਤਾਂ ਫਿਰ ਤੁਹਾਡਾ ਜਵਾਕ ਜੱਲਾ ਹੋਣਾ ਨਹੀਂ ਫਿਰ।
ਨਾ ਹੋਣ ਦੇ, ਮੈਨੂੰ ਲੋੜ ਹੀ ਨਹੀਂ ਹੈਗੀ ਬੱਚੇ ਦੀ, ਮੈਂ ਲੈਣਾ ਹੀ ਨਹੀਂ ਹੈਗਾ ਨਾਲੇ ਇਹਦਾ ਬੱਚਾ, ਕਿਉਂਕਿ ਇਹਦੀ ਉਮਰ ਐਡੀ ਹੈ, ਨਾ ਹੀ ਮੈਨੂੰ ਇਹ ਪਸੰਦ ਹੈਗਾ, ਨਾ ਹੀ ਮੈਂ ਇਹਨੂੰ ਪਿਆਰ ਕਰਦੀ ਹਾਂ, ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ, ਮੈਂ ਤੁਹਾਨੂੰ ਦੱਸਤਾ ਨਾ।
ਫਿਰ ਇਹਨਾਂ ਤਾਂ ਜਮਾ ਦੇਣੀ। ਇਹ ਤਾਂ ਕੰਮ ਭਾਈ ਤੁਸੀਂ ਮਾੜਾ ਕਰਿਆ, ਇਹਦਾ ਨਰਮ ਸੀ ਵਿਚਾਰਾ।
ਫਿਰ ਜੇ ਨਰਮ ਸੀ ਤਾਂ ਮੈਂ ਕੀ ਇਹਦੇ ਨਾਲ ਗਲਤ ਕੀਤਾ? ਨਾ ਮੇਰੇ ਨਾਲ ਵਿਆਹ ਕਰਾਉਂਦਾ, ਮੈਂ ਕਿਹੜਾ ਇਹਨੂੰ ਕਿਹਾ ਸੀ ਮੇਰੇ ਨਾਲ ਵਿਆਹ ਕਰਾ।
ਤਾਂ ਤੁਹਾਡੀ ਮਰਜ਼ੀ ਆ, ਮੈਂ ਉਹਨੂੰ ਦੱਸ ਦੂੰ ਭਾਈ।
ਹੁਣ ਉਹਨੂੰ ਆਏ ਨਾ ਜਾ ਕੇ ਦੱਸਦੇ ਵੀ ਤੇਰੇ ਘਰ ਵਾਲੀ ਕਿਸੇ ਹੋਰ ਨੂੰ ਪਸੰਦ ਕਰਦੀ ਹੈ, ਕਿਤੇ ਹੋਰ ਤੂੰ ਜੁੱਤੀਆਂ ਪਵਾ ਦੇ ਮੇਰੇ।
ਉਹ ਮੈਂ ਤਾਂ ਥੋੜੀ ਉਹਦਾ ਆਲੇ ਦਾ ਦਿਲ ਤੋੜਦਾ।
ਚਾਹ ਪੀਣੀ ਹੈ ਤਾਂ ਬਣਾ ਦਿੰਨੀ ਆ ਮੈਂ ਤੁਹਾਨੂੰ ਘੁੱਟ।
ਚਾਹ ਤਾਂ ਬਈ ਪੀ ਲੈਂਦੇ, ਬਸ ਤੁਸੀਂ ਆਹ ਗੱਲ ਕਹਿ ਕੇ ਦਿਲ ਹੀ ਤੋੜਤਾ ਜਮਾ।
ਜਦੋਂ ਮੈਂ ਤੁਹਾਨੂੰ ਸੱਚੀ ਗੱਲ ਹੀ ਦੱਸੀ, ਐਵੇਂ ਮੈਂ ਤੁਹਾਨੂੰ ਕਹੀ ਜਾਵਾਂ ਵੀ ਹਾਂ ਉਹਨੂੰ ਭੇਜ ਦੋ, ਮੈਂ ਸੁਹਾਗਰਾਤ ਮਨਾ ਲੂੰਗੀ, ਐਂ ਕਰ ਲੂੰ, ਵਾਹ ਕਰ ਲੂੰ, ਪਰ ਮੈਂ ਨਹੀਂ ਕਰਦੀ ਹੈਗੀ, ਮੈਂ
ਭਾਈ ਹੁਣ ਆਪਾਂ ਤਾਂ ਧੱਕੇ ਨਾਲ, ਮੈਂ ਤਾਂ ਤੁਹਾਡੇ ਨਾਲ ਬਣਵਾ ਨਹੀਂ ਸਕਦਾ ਕਿ ਉਹ ਤੁਹਾਡੀ ਪਰਸਨਲ ਜ਼ਿੰਦਗੀ ਹੈ ਇਹ।
ਫਿਰ ਉਹੀ ਤਾਂ ਗੱਲ ਕਹਿਣੀ ਆ, ਤੁਸੀਂ ਉਹਦੀ ਸਿਫਾਰਿਸ਼ ਹੀ ਕਿਉਂ ਪਾਉਣ ਆਏ ਆ?
ਚੱਲ ਭਾਈ ਤੇਰੀ ਮਰਜ਼ੀ ਹੈ, ਤਾਂ ਕਹਿਣਾ ਸੀ ਮੈਂ ਕਹਿਣਾ ਸੀ ਕਹਿਤਾ।
ਕੋਈ ਨਾ, ਆ ਜਾਂਦੀ ਉਹਨੂੰ ਚੌਰੇ ਨੂੰ ਅੱਜ ਘਰੇ, ਉਹਦੇ ਨਾਲ ਮੈਂ ਕਰਦੀ ਆ ਗੱਲ। ਜਾ ਕੇ ਲੋਕਾਂ ਕੋਲੇ ਮੇਰੀ ਬੇਇੱਜ਼ਤੀ ਕਰਦਾ। ਜੇ ਮੈਂ ਉਹਦੇ ਪੇਕਿਆਂ ਨੂੰ ਬੁਲਾ ਲੈਣਾ ਤੈਨੂੰ ਫੇਰ ਹੀ ਪਤਾ ਲੱਗੂ, ਜਦੋਂ ਇਹਦਾ ਢੂਹਾ ਹੀ ਢੂਹਾ ਕੁੱਟਿਆ ਉਹਨਾਂ ਨੇ। ਸ਼ਰਮ ਨਹੀਂ ਆਉਂਦੀ ਹੈਗੀ ਵੀ ਇਹ ਜਿਹੀਆਂ ਗੱਲਾਂ ਵੀ ਜਾ ਕੇ ਕੋਈ ਦੱਸਦੇ ਹੁੰਦੇ ਹੈਗੇ। ਉਲਟਾ ਹਜੇ ਮੇਰੀ ਲੋਕਾਂ ਕੋਲੇ ਬਦਨਾਮੀ ਕਰਦਾ ਫਿਰਦਾ ਵੀ ਮੇਰੇ ਨਾਲ ਸੁਹਾਗ ਰਾਤ ਨਹੀਂ ਮਨਾਉਂਦੀ ਹੈਗੀ। ਲੱਛਣ ਹੈਗੇ ਆ, ਸ਼ਕਲ ਦੇਖੀ ਆ ਆਪਦੇ? ਪਤਾ ਨਹੀਂ ਹਰਾਮਜ਼ਾਦਾ ਕਿੱਥੇ ਰਹਿ ਗਿਆ, ਹਜੇ ਤੱਕ ਨਹੀਂ ਆਇਆ ਹੈਗਾ ਗਾ।
ਧੁੱਪੇ ਬਹਿ ਗਈ ਹੈ।
ਨਾ ਤੈਂ ਮੇਰੇ ਧੁੱਪੇ ਬੈਠਣ ਤੋਂ ਕੀ ਟੇਂਡੇ ਲੈਣੇ ਆ? ਗੱਲ ਸੁਣ ਮੇਰੀ। ਨਾ ਚਾਹ ਤਾਂ ਮੈਂ ਤੈਨੂੰ ਹੋਰ ਨਾ ਕਿਤੇ ਕੌਫੀ ਦੁੱਧ ਚ ਪੱਤੀ ਪਾ ਕੇ ਦੇ ਦਾਂ।
ਚਾਹ ਚੂਹ ਬਣਾ ਲਾ।
ਤੂੰ ਲੋਕਾਂ ਕੋਲੇ ਮੇਰੀ ਬੇਇੱਜ਼ਤੀ ਕਰਦਾ ਫਿਰਦਾ, ਸ਼ਰਮ ਨਹੀਂ ਆਉਂਦੀ ਹੈਗੀ? ਜੇ ਮੈਂ ਆਪਦੇ ਭਾਈਆਂ ਨੂੰ ਬੁਲਾ ਲਿਆ ਨਾ, ਪੇਕਿਆਂ ਨੂੰ ਬੁਲਾ ਲਿਆ, ਤੇ ਇਹ ਸੋਚ ਲੈ ਤੇਰਾ ਹਾਲ ਕੀ ਹੋਊਗਾ।
ਤੈਨੂੰ ਕੌਣ ਕਹਿੰਦਾ ਮੈਂ ਲੋਕਾਂ ਕੋਲ ਗੱਲਾਂ ਕਰਦਾ?
ਤੇ ਮੈਨੂੰ ਉਹ ਮੁੰਡਾ ਆ ਕੇ ਦੱਸ ਕੇ ਗਿਆ, ਗਵਾਂਢੀ ਆਪਣਾ, ਕਹਿੰਦਾ ਕਿ ਸਾਨੂੰ ਭਾਈ ਦੱਸ ਕੇ ਆਇਆ ਵੀ ਮੇਰੇ ਨਾਲ ਸੁਹਾਗ ਰਾਤ ਨਹੀਂ ਮਨਾਈ, ਆਏ ਨਹੀਂ ਕੀਤਾ ਹੈਗਾ।
ਓਏ ਲੜਾਉਂਦਾ ਨਾ ਹੋਵੇ।
ਮੈਂ ਸ਼ਰਮ ਨਹੀਂ ਆਉਂਦੀ ਹੈਗੀ, ਇਹੋ ਜਿਹੀਆਂ ਗੱਲਾਂ ਜਾ ਕੇ ਤੇ ਕਰਦੇ ਹੁੰਦੇ ਲੋਕਾਂ ਕੋਲੇ।
ਮੇਰੀ ਗੱਲ ਤਾਂ ਸੁਣ, ਉਂਗਲਾਂ ਲਾ ਕੇ ਆਪਾਂ ਨੂੰ ਲੜਾਉਂਦੇ ਨਾ ਹੋਣ।
ਤੇ ਫਿਰ ਉਹਨਾਂ ਨੂੰ ਇਹ ਗੱਲ ਦਾ ਕਿਵੇਂ ਪਤਾ ਲੱਗ ਗਿਆ? ਜੇ ਤੂੰ ਜਾ ਕੇ ਉਹਨਾਂ ਨੂੰ ਦੱਸਿਆ ਤਾਂ ਹੀ ਅਗਲੇ ਨੂੰ ਪਤਾ ਲੱਗਿਆ, ਤਾਂ ਹੀ ਅਗਲੇ ਸਵਾਦ ਲੈਣ ਆਉਂਦੇ ਆ ਘਰੇ।
ਓਏ ਕਿਤੇ ਉਹ ਹੀ ਨਾ ਗੱਲ ਬਣਾ ਲਈ ਹੋਵੇ ਤੇ ਕੋਈ ਊਂ ਭੇਤ ਲੈਣ ਆ ਗਿਆ ਬੰਦਾ ਮਿੱਠਾ ਲੁੱਚਾ ਹੋ।
ਐਡੀ ਮੈਂ ਭੋਲੀ ਨਹੀਂ ਹੈਗੀ ਵੀ ਜਿਹੜੀ ਉਹੀ ਉਹਦੀਆਂ ਗੱਲਾਂ 'ਚ ਆ ਜਾਊਂਗੀ।
ਉਹਨੂੰ ਮੈਂ ਜਾਣਦਾ।
ਸਭ ਪਤਾ ਮੈਨੂੰ, ਮੇਰੇ ਸਾਹਮਣੇ ਡਰਾਮੇ ਕਰਦਾ। ਊਂ ਤਾਂ ਤੂੰ ਲੋਕਾਂ ਕੋਲ ਜਾ ਜਾ ਕੇ ਨਾ ਬਕਵਾਸ ਕਰਦਾਗਾ।
ਤੈਨੂੰ ਐ ਪਤਾ ਲੱਗਦਾ ਮੈਂ ਇਸ ਗੱਲ ਬਾਰੇ ਕਰੂੰਗਾ ਭਲਾ ਯਾਰ?
ਆਹੋ, ਜੇ ਕੀਤੀ ਅਗਲਾ ਤਾਂ ਹੀ ਆਇਆ, ਨਹੀਂ ਉਹਨੂੰ ਕਿਵੇਂ ਪਤਾ ਲੱਗ ਗਿਆ ਆਪਦੇ ਘਰੇ ਬੈਠੇ ਨੂੰ ਵੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਇੱਥੇ। ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਭਈ ਮੈਂ ਤੈਨੂੰ ਨਹੀਂ ਪਸੰਦ ਕਰਦੀ, ਨਹੀਂ ਪਸੰਦ ਕਰਦੀ।
ਉਹ ਕਿਉਂ
ਇਹ ਨਾ ਹੋਵੇ ਕਿਤੇ ਮੈਨੂੰ ਕੁਛ ਖਾ ਕੇ ਮਰਨਾ ਪੈ ਜੇ, ਕਿਉਂਕਿ ਤੂੰ ਬੰਦਿਆਂ ਵਾਂਗੂ ਤਾਂ ਸਮਝਦਾ ਨਹੀਂ ਹੈਗਾ। ਮੈਂ ਤੈਨੂੰ ਬਹੁਤ ਵਾਰੀ ਸਮਝਾ ਕੇ ਦੇਖ ਲਿਆ।
ਸਾਡੇ ਨਾਲ ਗੱਲ ਪਈ ਜੀ, ਸਾਡੇ ਕੋਲ ਤਾਂ 2.5 ਕਿੱਲੇ ਬਾਹਰ ਦੇ ਆ, ਅਸੀਂ ਕਿੱਥੋਂ ਕੁੜੀ ਭਰਾਂਗੇ, ਮੁੜ ਕੇ ਅਸੀਂ ਕੇਸਾਂ ਚ ਉਲਝੇ ਫਿਰਾਂਗੇ। ਇਹ ਕੰਮ ਨਾ ਕਰੀ ਤੂੰ ਸਾਡੇ ਘਰੇ।
ਤੇ ਫਿਰ ਤੂੰ ਆਪ ਹੀ ਸੋਚ ਲੈ, ਕਿਉਂ ਮੇਰੀ ਲੋਕਾਂ ਕੋਲ ਜਾ ਜਾ ਬਦਨਾਮੀ ਕਰਦਾ?
ਉਹ ਮੈਂ ਕਿੱਥੇ ਦੱਸਿਆ, ਤੈਨੂੰ ਹੀ ਸ਼ੱਕ ਪਈ ਜਾਂਦਾ।
ਦੱਸਿਆ ਨਾਲੇ ਹੋਰ, ਮੈਨੂੰ ਸਭ ਪਤਾ, ਤੂੰ ਹੀ ਦੱਸਿਆ ਤਾਂ ਹੀ ਅਗਲੇ ਨੇ ਆ ਕੇ ਮੈਨੂੰ ਪਟੱਕ ਦੇਣੇ ਕਹਿਤਾ।
ਚੱਲ ਮੈਂ ਉਹਦੇ ਨਾਲ ਗੱਲ ਕਰੂੰਗਾ, ਮੈਂ ਦੱਸਿਆ ਨੀ ਗਾ, ਨਹੀਂ ਦੱਸਿਆ ਉਹਨੂੰ।
ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਮੈਂ ਨਹੀਂ ਤੁਹਾਨੂੰ ਪਿਆਰ ਕਰਦੀ, ਨਹੀਂ ਕਰਦੀ ਹੈਗੀ, ਤੁਸੀਂ ਫਿਰ ਵੀ ਨਹੀਂ ਸਮਝਦੇ ਹੈਗੇ।
ਤੇ ਪਿਆਰ ਤਾਂ ਹੁਣ ਕਰਨਾ ਹੀ ਪਊ, ਹੁਣ ਜਦੋਂ ਘਰ ਵਸਾਉਣਾ ਆਪਾਂ।
ਮੈਂ ਵਸਾਉਣਾ ਹੀ ਨਹੀਂ ਹੈਗਾ ਤੁਹਾਡੇ ਨਾਲ ਘਰ।
ਫਿਰ ਤੂੰ ਵਿਚੋਲੇ ਨੂੰ ਪਹਿਲਾਂ ਦੱਸਣਾ ਸੀ, ਨਾਲ ਤੁਹਾਨੂੰ ਵਿਚੋਲਾ ਲੁੱਟ ਕੇ ਲੈ ਗਿਆ।
ਮੈਂ ਤਾਂ ਉਹਨੂੰ ਦੱਸਿਆ ਹੋਇਆ ਸੀਗਾ, ਅਗਲੇ ਨੇ ਕਿਹਾ ਵੀ ਕੋਈ ਨਾ, ਉਹ ਤਾਂ ਆਪੇ ਆਪਦਾ ਘਰ ਵਸਾਉਣਗੇ। ਮੈਂ ਤਾਂ ਸਿੱਧਾ ਹੀ ਕਹਿਤਾ ਸੀਗਾ ਉਹਨੂੰ ਵੀ ਮੈਂ ਤਾਂ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ, ਹੋਰ ਨਾਲ ਵਿਆਹ ਕਰਾਉਣਾ ਗਾ।
ਨਹੀਂ ਤੂੰ ਕਿਹੜਾ ਨਿਆਣੀ ਸੀ, ਤੈਨੂੰ ਇਹ ਪਤਾ ਵੀ ਆਪੇ ਘਰ ਕਿਵੇਂ ਵਸੂ, ਮੇਰੇ ਨਾਲ ਹੀ ਵਸੂ, ਜਦੋਂ ਮੇਰੇ ਨਾਲ ਵਿਆਹ ਕਰਾਇਆ ਉਹਨੇ ਮੇਰੇ ਨਾਲ ਹੀ ਘਰ ਵਸਾਊ।
ਵਿਆਹ ਮੇਰਾ ਚਾਹੇ ਤੇਰੇ ਨਾਲ ਲੱਖ ਵਾਰੀ ਹੋ ਗਿਆ ਹੋਵੇ, ਚਾਹੇ ਦੋ ਵਾਰੀ ਹੋ ਗਿਆ ਹੋਵੇ, ਤਿੰਨ ਵਾਰੀ ਹੋ ਗਿਆ, ਪਰ ਮੈਂ ਤੈਨੂੰ ਨਹੀਂ ਪਸੰਦ ਕਰਦੀ। ਨਾ ਮੈਂ ਅੱਜ ਘਰ ਵਸਾਵਾਂ, ਨਾ ਮੈਂ ਅੱਜ ਤੇਰੇ ਥੱਲੇ ਲੱਗ ਕੇ ਰਵਾਂ, ਨਾ ਮੈਂ ਰਵਾਂ ਕੱਲ। ਮੈਨੂੰ ਵੱਧ ਘੱਟ ਕਹਿਣ ਦੀ ਲੋੜ ਨਹੀਂ ਹੈਗੀ ਗੀ।
ਹੌਲੀ ਹੌਲੀ ਆਪੇ ਪਸੰਦ ਆ ਜੂ। ਤੂੰ ਰਹਿ ਕੇ ਤਾਂ ਦੇਖ ਦੱਸ ਦੇਣਾ।
ਮੈਨੂੰ ਲੱਗਦਾ ਨਾ ਤੇਰੇ ਦਿਮਾਗ 'ਚ ਫਰਕ ਆ। ਪਹਿਲਾਂ ਤਾਂ ਤੂੰ ਪਾਗਲਖਾਨੇ ਜਾ ਕੇ ਨਾ ਆਪਦਾ ਇਲਾਜ ਕਰਵਾ, ਕਿਉਂਕਿ ਤੂੰ ਤਾਂ ਮੈਨੂੰ ਵੀ ਪਾਗਲ ਕਰ ਦੇਂਗਾ ਆਪਦੇ ਨਾਲ ਨਾਲ।
ਤੈਨੂੰ ਮੈਂ ਸੇਬ ਸੂ ਲਿਆ ਕੇ ਦਿੰਦਾ ਨਾਲ ਕੇਲੇ ਕੂਲੇ। ਇਹ ਤਾਂ ਮਾੜਾ ਕੰਮ ਹੀ ਹੋਇਆ ਯਾਰ। ਮੈਂ ਬੱਬੂ ਨਾਲ ਵੀ, ਬੱਬੂ ਦੱਸ ਤਾਂ ਗਿਆ, ਉਹ ਤਾਂ ਚੰਗੇ ਨਹੀਂ ਕਹਿ ਕੇ ਗਿਆ ਸੀਗਾ, ਇਹ ਫੇਰ ਟੁੱਟ ਕੇ ਗੱਲ ਪੈ ਗਈ। ਕੀ ਕਰਿਆ ਜਾਵੇ, ਨਾ ਮੈਂ ਉਹ ਪਾਸੇ ਆ, ਨਾ ਉਹ ਪਾਸੇ ਆ। ਜੇ ਮੈਂ ਘਰੇ ਦੱਸਦਾ ਤਾਂ ਮੇਰਾ ਮਾਂ ਪਿਓ ਮਾਰੀ ਦਾ, ਜੇ ਨਹੀਂ ਦੱਸਦਾ ਤਾਂ ਮੈਂ ਮਾਰੀ। ਉਹਨੇ ਤਾਂ ਸਿੱਧੇ ਹੀ ਨਿਬੇੜੀ ਜਾਂਦੀ, ਮੈਂ ਹੋਰ ਮੁੰਡੇ ਨੂੰ ਪਿਆਰ ਕਰਦੀ ਆ। ਕੱਲ ਨੂੰ ਜੇ ਮੈਨੂੰ ਕੁਛ ਦੇ ਕੇ ਮਾਰਤਾ ਇਹਨੇ, ਜਿਹਦਾ ਕਿ ਪਤਾ ਕੱਲ ਨੂੰ ਕੁਛ ਦੇ ਦੇ, ਫਿਰ ਅੱਗੇ ਕਿਹੜਾ ਜਹਾਨ ਤੇ ਹੋਇਆ ਨੀਗਾ ਵੀ ਆਸ ਨਾਲ ਰਲ ਕੇ ਘਰ ਵਾਲੇ ਨੂੰ ਮਾਰ ਕੇ ਜਾਂ ਗੁੰਮ ਕਰਕੇ ਨੀਂਦ ਵਾਲੇ ਪਾ ਕੇ ਸਾਰਾ ਸਮਾਨ ਚੱਕ ਕੇ ਭੱਜ ਜਾਂਦੀ ਹੈ। ਹੁਣ ਇੱਕ ਤਾਂ ਫਿਰ ਮੈਂ ਸਮਾਨ ਤੇ ਗੌਰ ਰੱਖਾਂ ਸਾਰੇ ਤੇ, ਭੂਮ ਟੱਲੇ ਤੇ, ਪੈਸੇ ਟੱਕੇ ਤੇ, ਪੈਸਾ ਨਾ ਘਰੇ ਰੱਖਾਂ। ਭੱਜੂਗੀ ਤਾਂ ਹੈ ਜਿਹੜੇ ਤੇ ਲੱਸਣ ਆ। ਦੇਖੀ ਜਾਊ ਚੱਲ ਫਿਰ ਹੋਰ ਕੀ ਹੈ, ਕੰਮ ਤਾਂ ਖਰਾਬ ਹੀ ਹੁੰਦਾ ਜ਼ਿਆਦਾ ਠੰਡੀ। ਅੱਜ ਤਾਂ 2 ਦਿਨ ਹੋ ਗਏ ਸਿੱਧੇ ਮੂੰਹ ਹੀ ਨਹੀਂ ਬੋਲਦੀ। ਚੱਲ ਇੱਕ ਦੋ ਦਿਨ ਹੋਰ ਦੇਖ ਲੈਣ, ਕੀ ਪਤਾ ਘਰ ਦਾ ਮੋਹ ਜਿਹਾ ਕਰਕੇ ਆਈ ਜਾਵੇ ਉਹਨੂੰ, ਦੇਖਦੇ ਆ ਫਿਰ ਹੋਰ ਕੀ ਆ। ਚੱਲ ਚੱਲੀਏ ਕਿਸੇ ਪਾਸੇ, ਕਰੀਏ ਕੋਈ ਗੱਲਬਾਤ ਫੇਰ ਬੱਬੂ ਵਰਗੇ ਨਾਲ।
ਕਣਕ ਜੀ ਵੀ ਬਿਰਲੀ ਹੋਈ ਐ, ਇਹਨੂੰ ਕਿਹਾ ਸੀ ਸੁਪਰ ਸੀਡਰ ਜੀ ਵਾਲੇ ਨੂੰ, ਬਸ ਫਾਹੀ ਵੱਢ ਜਾਂਦਾ।
ਉਹ ਹਾਂ ਬੱਬੂ।
ਠੀਕ ਆ, ਕਣਕ ਦੇ ਤੇਰਾ ਵੀ ਫਾਹ ਵੱਢ ਕੇ ਓਏ।
ਨਾ ਮੇਰੇ ਤਾਂ ਵਧੀਆ ਹੋਈ ਆ ਕਣਕ। ਕਣਕ ਤਾਂ ਵਧੀਆ ਹੋਈ ਆ, ਘਰੇ ਮਾੜੀ ਹੋਈ ਆ।
ਸਾਡਾ ਯਾਰ ਮੈਂ ਆ ਫੋਨ ਯਾਰ ਮੈਨੂੰ ਘਰੋਂ ਮੇਰੀ ਉਹ ਮੇਰੀ ਘਰ ਵਾਲੀ ਦਾ ਜਮਾ ਮਿੰਟ ਨਹੀਂ ਸਾਰ।
ਇਹਨੂੰ ਕੱਟ, ਮੇਰੀ ਗੱਲ ਸੁਣ ਲੈ। ਚੱਲ ਕੋਈ ਨਾ, ਮੈਂ ਉਹੀ ਗੱਲ ਕਰਨਾ, ਤੂੰ ਜਾ ਆਇਆ ਸੀ ਘਰੇ ਹੈਂ?
ਘਰੇ ਮੈਂ ਜਾਇਆ ਸੀ, ਉਹਦਾ ਯਾਰ ਗੱਲ ਖਰਾਬ ਹੋਈ ਪਈ ਹੈ ਭਰਾਵਾ।
ਹਾਂ,
ਤੈਨੂੰ ਮੈਂ ਸਹੀ ਗੱਲ ਦੱਸਾਂ,
ਫਿਰ ਉਹਨੇ ਨੂੰ ਰਾਹ ਵੀ ਪਾਈਏ ਗੱਲ ਫਿਰ ਵਧੀਆ ਜੀ।
ਰਾਹ ਤਾਂ ਮੈਂ ਤੈਨੂੰ ਗੱਲ ਦੱਸਦਾ, ਤੈਨੂੰ ਰਿਸ਼ਤਾ ਹੋਰ ਆਉਣ ਦੀ ਸੰਭਾਵਨਾ ਹੈਗੀ?
ਨਾ, ਪਹਿਲਾਂ ਤਾਂ ਮਸਾਂ ਹੋਇਆ ਰਿਸ਼ਤਾ, ਹੋਰ ਕਿਵੇਂ ਹੋ ਜੂ?
ਮੈਂ ਤਾਂ ਕਹਿਣਾ ਤੂੰ ਰੱਖੀ ਰੱਖ ਯਾਰ।
ਡੂਢ ਸਾਲ ਨੂੰ ਜਵਾਕ ਜੱਲਾ ਹੋ ਜੂ। ਚੱਲ ਤੇਰਾ ਨਹੀਂ ਹੋਊ, ਕਿਸੇ ਦਾ ਤਾਂ ਹੋਊ। ਉਹਨੂੰ ਖੜਿਆ ਲਈ ਭਰਾਵਾ, ਰੱਬ ਦੇਖਦਾ ਹੁਣ ਤਾਂ ਇਹੀ ਹੱਲ ਹੈ।
ਪਰ ਰੱਬ ਹੀ ਦੇਖਦਾ ਹੁਣ, ਹੋਰ ਕੀ ਆ, ਜਦੋਂ ਮੈਂ ਤਾਂ ਹੁਣ ਆਇਆ ਖੇਤ ਕੰਮ ਕਰਨ ਵਾਲਾ ਬੰਦਾ ਯਾਰ, ਮਾੜਾ ਮੋਟਾ ਰੋਟੀ ਟੁੱਕ ਤਾਂ ਫੜਾਵੇ ਮੈਨੂੰ, ਇੰਨਾ ਕੁ ਤਾਂ ਰੱਖ ਲੈ ਮੇਰੇ ਮਾਂ ਪਿਓ ਮੂਹਰੇ।
ਬਸ ਯਾਰ ਜਵਾਕ ਜੱਲਾ ਖੜੇ ਹੀ ਚੱਲੀ, ਤੈਨੂੰ ਪਤਾ ਰੱਬ ਦੇਖਦਾ ਹੈਗਾ ਤਾਰੀ।
ਚੱਲ ਫਿਰ ਤੇਰੀ ਮਰਜ਼ੀ ਨਾਲ ਹੀ ਚੱਲਣਾ, ਹੋਰ ਤੈਨੂੰ ਕੁਛ ਬੜਾ ਕਰ ਵੀ ਨਹੀਂ ਸਕਦਾ ਮੈਂ।
ਜਿਹਦੇ ਹੁਣ ਜਿਹਦੀਆਂ ਭਾਈ ਘਰ ਵਾਲੀਆਂ ਜਿੱਦੇ ਸੁਹਾਰਾਤ ਹੁੰਦੀ ਹੈ ਉਹਦੇ ਉੱਡ ਜਾਂਦੀਆਂ, ਉਹ ਵੀ ਜਰਦੀ ਹੈ।
ਮੈਨੂੰ ਆਏਂ ਡਰ ਹੈ ਵੀ ਮੈਨੂੰ ਕੁਛ ਪਾ ਕੇ ਨਾ ਦੇ ਦੇ, ਹੋਰ ਨਹੀਂ ਹੈਗਾ ਮੈਨੂੰ ਵੀ ਚੱਲ ਭੈਣ ਮਰਾਵੇ ਰੱਖੀ ਰੱਖੂ ਮੈਂ, ਕੱਲ ਨੂੰ ਜੇ ਮੈਨੂੰ ਕੁਛ ਪਾ ਕੇ ਦੇਗੀ ਸਾਰੇ ਟੱਬਰ ਨੂੰ, ਊਂ ਨਾ ਮਾਰ ਜੇ ਸਾਨੂੰ।
ਫਿਰ ਤੂੰ ਬਿੜਕ ਰੱਖੀ ਬਈ।
ਮੈਂ ਹੀ ਕਹਿੰਦਾ ਬਿੜਕ ਮੈਨੂੰ ਰੱਖਣੀ ਪਊ, ਰੱਖ ਮੈਂ ਇਹਨੂੰ ਲੈਣਾ ਮੈਂ ਜਿਹੜੇ ਚਾਹ ਪਾਣੀ ਹੈ।
ਰੱਖ ਲਾ ਯਾਰ, ਜੇ ਸਾਲ 6 ਮਹੀਨੇ ਨੂੰ ਲਵੇ ਲਾਉਂਦੀ ਹੋਈ ਤਾਂ ਲਾ ਲਊਗੀ, ਨਹੀਂ ਭਰਾਵਾ ਫਿਰ ਤੈਨੂੰ ਜਿਵੇਂ ਹੈਗੇ ਆ ਫਿਰ ਦੇ।
ਆਈ ਮੈਂ ਸੋਚਿਆ ਵੀ ਹੌਲੀ ਹੌਲੀ ਕਿਤਾ ਮੋਹ ਮੁਹੱਬਤ ਪਈ ਜਾਵੇ ਸਾਡੀ ਵਿੱਚ ਦੀ।
ਪਰ ਮੁਸ਼ਕਲ ਆ ਉਹਦਾ ਯਾਰ, ਜਮਾ ਮੂੰਹ ਤੇ ਹੀ ਕਹੀ ਜਾਂਦੀ ਗੱਲ।
ਮੈਂ ਤਾਂ ਭਰਾਵਾ ਜੱਗ ਕੰਨੀ ਦੇਖ ਕੇ ਡਰਦਾ।
ਮੈਂ ਤੈਨੂੰ ਹੋਰ ਸਕੀਮ ਦਿੰਦਾ, ਜਦੋਂ ਤੂੰ ਹੱਥ ਨੇ ਪੈਣਾ ਹੁੰਦਾ ਉਹ ਬੈੱਡਾਂ ਤੇ ਉਹਦੇ ਨਾਲ ਹੀ ਪੈ ਜਾ ਕਰ।
ਕਿੱਥੋਂ ਮੈਨੂੰ ਤਾਂ ਉਹ ਕਹਿੰਦੇ ਥੱਲੇ ਪਏ।
ਓਏ ਆਪਣਾ ਦੀ ਸਾਈਡ ਤੇ ਪਾਉਂਦੀ ਆ ਤੈਨੂੰ, ਤੂੰ ਪੈ ਤਾਂ ਉਹ ਕਮਰੇ 'ਚ ਘਰੇ ਘਰੇ ਆਪਦੇ ਮਾਂ ਪਿਓ ਸਾਹਮਣੇ ਤਾਂ ਸ਼ੋਅ ਹੋਵੇ ਇਕੱਠੇ ਰਹਿੰਦੇ ਆ।
ਪਹਿਲਾਂ ਤਾਂ ਉਸੇ ਕਮਰੇ 'ਚ ਹੀ ਆ।
ਜੇ ਤੂੰ ਉਹਨਾਂ ਦਾ ਦਿਲ ਕਿਉਂ ਤੋੜੀ ਜਾਂਦਾ ਤੂੰ?
ਉਹ ਤਾਂ ਮੈਂ ਪੈਣਾ ਹੈ। ਹੁਣ ਵੀ ਨੀ ਮਾਂ ਪਿਓ ਨੂੰ ਸੋਧਾ, ਤੇਰੇ ਕੋਲ ਮੈਂ ਤਾਂਹੀਓ ਗੱਲ ਕਰੀ ਸੀ, ਤੂੰ ਮੇਰਾ ਦੋਸਤ ਆ, ਜਾ ਕੇ ਪੁੱਛ ਉਹਨੂੰ। ਹੁਣ ਤੇਰੇ ਕੋਲ ਵੀ ਤਾਂ ਕਹਿੰਦਾ ਵੀ ਚਿੱਟਾ ਮੁੱਕਰ ਗਈ, ਉਹ ਤਾਂ ਮੇਰੇ ਨਾਲ ਲੜ ਪਈ, ਕਹਿੰਦੀ ਤੂੰ ਲੋਕਾਂ 'ਚ ਮੇਰਾ ਜਲੂਸ ਕੱਢਦਾ ਐ ਕਰਦਾ ਬਾਹ ਕਰਦਾ।
ਲੋਕ ਯਾਰ ਹੁਣ ਆਪਾਂ ਘਰ ਆਪਣਾ ਘਰ ਬਣਿਆ ਹੋਇਆ ਯਾਰ, ਹੁਣ ਆਪਾਂ ਗੱਲ ਇੱਕ ਦੂਜੇ ਨਾਲ ਕਰ ਹੀ ਸਕਦੇ ਆ।
ਮੈਂ ਤਾਂ ਮੁੱਕਰਿਆ, ਮੈਂ ਕਿਹਾ ਬੱਬੂ ਉਂਗਲ ਲਾ ਗਿਆ ਤੈਨੂੰ। ਮੈਂ ਤੈਨੂੰ ਐ ਕਿਹਾ, ਮੈਂ ਕਿਹਾ ਵੀ ਉਹ ਨਾ ਕਰ ਬੱਬੂ, ਐਵੇਂ ਮੈਂ ਉਂਗਲ ਲਾ ਗਿਆ ਤੈਨੂੰ, ਇਹ ਤਾਂ ਮੈਂ ਗੱਲ ਹੀ ਨਹੀਂ ਕਰੀ। ਕਹਿੰਦੀ ਉਹਨੂੰ ਫਿਰ ਪਤਾ ਕਿਵੇਂ ਲੱਗਿਆ? ਮੈਂ ਕਿਹਾ ਜੱਜਮੈਂਟ ਲਾ ਲਈ ਉਹਨੇ। ਮੈਂ ਕਿਹਾ
ਜੱਜਮੈਂਟ ਯਾਰ ਹੁਣ ਤੂੰ ਮੇਰੀ ਗੱਲ ਸੁਣ ਯਾਰ, ਤੂੰ ਜਾ ਹੁਣ ਮੈਂ ਤੈਨੂੰ ਪਤਾ ਹੈ ਘਰੇ ਨਿਗਾਹ ਰੱਖਿਆ ਕਰ। ਹੁਣ ਜੇ ਇੱਥੇ ਤੂੰ ਮੇਰੇ ਕੋਲ ਖੜਾ, ਘਰੇ ਤੇਰੇ ਮਾਂ ਪਿਓ ਨੂੰ ਕੁਛ ਪਾ ਕੇ ਦੇਤਾ ਜਾਂ ਸਿਉਣਾ ਸੱਲਾ ਲੈ ਗਈ, ਫਿਰ ਕਿਹੜੇ ਮੂੰਹ ਦਿਖਾਵਾਂਗੇ ਲੋਕਾਂ
ਐਂ ਤਾਂ ਫਿਰ ਮੈਨੂੰ ਵੀ ਖੇਤ ਕੰਮ ਕਰਨਾ ਆਉਣਾ ਹੀ ਪਊਗਾ, ਪੰਗਾ ਤਾਂ ਹਨਾ। ਘਰੇ ਮੈਂ ਕਿੰਨਾ ਕੁ ਚਿਰ ਐਂ ਰਹਿ ਪਊਗਾ, ਇਹ ਵੀ ਦੱਸ ਮੈਨੂੰ।
ਨੂੰ? ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ, ਅੱਜ ਤੈਨੂੰ ਸਕੀਮ ਦਿੰਦਾ ਫਿਰ।
ਹੂੰ, ਹੂੰ,
ਸੰਦੀਪ ਨੂੰ ਕਹਿੰਦੀ ਮੈਂ ਤਾਂ ਪੈਣਾ, ਜਦੋਂ ਪੈ ਗਿਆ ਰਾਤ ਨੂੰ ਮਾੜੀ ਜੀ 2:30 ਵਜੇ ਪਈ ਨਾ, ਸਾਰੀ ਰਾਤ ਇੱਕਦਮ ਜਾਗਦਾ ਕੱਟ ਲੇਗਾ।
ਹੂੰ। ਕੱਟ ਲੂੰਗਾ।
ਉਹਦੇ ਕੋਲ ਰਾਤ ਨੂੰ ਕੋਈ ਬੰਦਾ ਆਉਂਦਾ, ਇੰਨੀ ਗਰੰਟੀ ਮੈਂ।
ਉਹ ਮੈਂ ਨਿਗਾਹ ਰੱਖ ਲਊ।
ਰਾਤ ਨੂੰ ਮਾੜੀ ਜਿਹੀ ਨਿਗਾਹ ਰੱਖੀ, ਬਸ ਪਿਆ ਰਹੀ, ਅੱਖ ਜਿਹੀ ਖੋਲ ਕੇ ਦੇਖ ਲਈ ਕਿਹੜਾ ਬੰਦਾ ਆਉਂਦਾ। ਬਸ ਜਦੋਂ ਉਹ ਬੰਦਾ ਆ ਗਿਆ, ਉਹ ਬੰਦੇ ਨੂੰ ਸਿੱਧਾ ਕਹੀ, ਕਹਿੰਦੇ ਬਈ ਲੈ ਜਾ।
ਫੇਰ ਮੇਰਾ ਘਰ ਪੱਟਿਆ ਜਾਊਗਾ।
ਸਿੱਧਾ ਘਰ ਪੱਟਿਆ ਜਾਊ ਬਈ ਇੱਕ ਦਿਨ ਇਹ।
ਫਿਰ ਨਾਲ ਤੂੰ ਕਹਿਣਾ ਵੀ ਐਂ ਹੋ ਜੂ ਜਵਾਕ, ਐਂ ਹੋ ਜੂ, ਕਿਵੇਂ ਹੋਊਗਾ?
ਜੇ ਯਾਰ ਉਹਨੂੰ ਰਾਤ ਨੂੰ ਕੋਈ ਬੰਦਾ ਮਿਲਣ ਆਉਂਦਾ ਹੋਇਆ ਤੇ ਉਹਦਾ ਬਗਾਨਾ ਗੂੰ ਰੱਖ ਕੇ ਤੂੰ ਕੀ ਕਰਨਾ? ਮੈਂ ਤਾਂ ਤੈਨੂੰ ਐਂ ਕਿਹਾ ਸੀ, ਮੈਂ ਕਿਹਾ ਜੇ ਕੋਈ ਬੰਦਾ ਨਹੀਂ ਕੋਈ ਮਿਲਣ ਆਉਂਦਾ, ਊਂ ਨੀ ਲਵੇ ਲਾਉਂਦੀ, ਇਹ ਤਾਂ ਰੱਖਣ ਤਾਂ ਆਪਾਂ ਨੂੰ ਫਾਇਦਾ ਗਾ। ਜੇ ਕੋਈ ਰਾਤ ਨੂੰ ਕੋਈ ਰਾਤ ਬਰਾਤੇ ਕੋਈ ਬੰਦਾ ਮਿਲਣ ਆਉਂਦਾ ਗਾ, ਫਿਰ ਬਗਾਨੀ ਲਾਤ ਤੋਂ ਕੀ ਕਰਾਉਣਾ ਆਪਾਂ?
ਚੱਲ ਚੰਗਾ, ਮੈਂ ਦੇਖਦਾ, ਨਿਗਾਹ ਮੈਂ ਰੱਖ ਲੂੰ।
ਨਿਗਾਹ ਰੱਖ, ਠੀਕ ਹੈ?
ਠੀਕ ਆ, ਚੰਗਾ ਮੈਂ ਚੱਲਦਾ।
ਹਾਂ ਠੀਕ ਹੈ, ਚੱਲ ਇਹਦਾ ਰੱਬ ਹੀ ਦੇਖੂਗਾ। ਐ ਜਮਾ ਕਲਯੁਗ ਹੀ ਆਇਆ ਪਿਆ, ਐ ਹੀਰੇ ਵਰਗਾ ਬੰਦਾ ਗਾ। ਦੇਖ ਜਦੋਂ ਤੀਵੀਂ ਮਾੜੀ ਆ ਜੇ ਭਰਾਵਾ, ਸਭ ਕੁਛ ਕਰਨਾ ਪੈਂਦਾ, ਟੈਨਸ਼ਨ ਲਈ ਫਿਰਦਾ, ਇੱਧਰ ਗੇੜੇ ਦੇ ਲੈ, ਇੱਧਰ ਗੇੜੇ ਦੇ ਲੈ। ਬਸ ਤੈਨੂੰ ਕਿਹਾ, ਬਸ ਨਿਬੇੜਨ ਦੀ ਫਾਇਦਾ ਹੁਣ ਤਾਂ।
ਲੈ ਦੇਖ ਲੈ, ਦੇਖ ਲੈ, ਸਾਰਾ ਬੈੱਡ ਰੋਕ ਕੇ ਪਿਆ। ਐਂ ਤਾਂ ਨਹੀਂ ਚੌਰੇ ਨੂੰ ਸ਼ਰਮ ਹੈਗੀ ਵੀ ਪਰਾਂ ਨੂੰ ਹੋ ਕੇ ਮਰ ਜਾ, ਮੈਂ ਵੀ ਬੈਠਣਾ ਹੁੰਦਾ, ਮੈਂ ਵੀ ਸੌਣਾ ਹੁੰਦਾ ਗਾ। ਪਤਾ ਨਹੀਂ ਕਿਹੋ ਜਿਹਾ ਗਾ, ਜਮਾਂ ਅਕਲ ਨਹੀਂ ਦਿੱਤੀ ਇਹਦੀ ਮਾਂ ਨੇ ਤਾਂ, ਮੈਨੂੰ ਲੱਗਦਾ ਕੋਈ ਚੱਜ ਨਹੀਂ ਇਹਨੂੰ ਸਿਖਾਇਆ ਹੈਗਾ। ਪਰਾਂ ਨੂੰ ਹੋ ਕੇ ਪੈ ਜਾਓ, ਮੈਂ ਨਹੀਂ ਪੈਣਾ ਹੈਗਾ।
ਉਹ ਕੀ ਹੋ ਗਿਆ, ਮੈਂ ਥੱਕਿਆ ਹੋਇਆ, ਪੈ ਜਾਂਦੇ ਮੈਨੂੰ।
ਜੇ ਥੱਕਿਆ ਹੋਇਆ ਤਾਂ ਬੈੱਡ ਦੇ ਵਿਚਾਲੇ ਹੋ ਕੇ ਥੋੜੀ ਪੈਣਾ, ਸਾਰਾ ਬੈੱਡ ਰੋਕ ਰੱਖਿਆ ਗਾ।
ਓਏ ਸਾਰਾ ਪਿਆ ਲੱਪਾ ਹੈਗਾ ਤੂੰ ਇੱਥੇ।
ਇੱਥੇ ਮੈਂ ਇੰਨੇ ਕੁ ਥਾਂ 'ਚ ਕਿਵੇਂ ਪਾਉਂਗੀ? ਹੋਰ ਪਰਾਂ ਨੂੰ ਹੋ ਜਾਓ। ਨਾਲੇ ਮੇਰੀ ਰਜਾਈ ਕਾਹਦੇ ਵਾਸਤੇ ਰੱਖੀ ਹੈਗੀ?
ਲੈ ਲੈ।
ਨਾ ਮੇਰੀ ਰਜਾਈ ਕਾਹਤੋਂ ਚੱਕ ਕੇ ਲੈ ਕੇ ਆਏ ਹੋ? ਤੁਹਾਨੂੰ ਆਪਦਾ ਕੰਬਲ ਉੱਥੇ ਦਿਖੇ ਨਹੀਂ ਹੈ?
ਹੁਣ ਪੁੱਤ ਮੈਂ ਤੇਰੀ ਜਾਈ ਇੱਥੇ ਪਈ ਸੀ, ਚੱਕ ਕੇ ਨਹੀਂ ਲਿਆ ਹੁਣ ਤੈਨੂੰ।
ਅੱਛਾ, ਮੈਨੂੰ ਲੱਗਦਾ ਮੇਰੀ ਅੱਖਾਂ ਦੀ ਨਿਗਾਹ ਘਟ ਗਈ ਹੋਊਗੀ। ਮੈਂ ਆਪਦੀ ਰਜਾਈ ਤੈਅ ਮਾਰ ਕੇ ਰੱਖ ਕੇ ਆਈ ਸੀਗੀ, ਚੱਕ ਕੇ ਤਾਂ ਤੂੰ ਹੀ ਲਿਆਇਆ ਹੋਏਗਾ।
ਮਾੜਾ ਕੰਮ ਕਰ ਤੈਨੂੰ ਪਾਏ ਨੂੰ ਚਾਹੀਦਾ
ਪਏ ਆਪਦੇ ਪੈਣ ਨੂੰ ਲੈ ਕੇ ਆਇਆ ਸੀ ਵੀ ਮੈਂ ਹੁਣ ਤਾਂ ਹੈ ਨਹੀਂ ਗੀ ਉਹ, ਮੈਂ ਉੱਤੇ ਲੈ ਲੂੰਗਾ ਦਵਾ ਦਵ।
ਲੈ ਮੈਂ ਤਾਂ ਨੂੰ ਜਾਈ ਪਾਉਣੀ ਆ, ਮੈਨੂੰ ਕਿੱਥੇ ਜਾਈ ਪਾਉਣੀ ਆ?
ਕਿੰਨੇ ਵਾਰੀ ਕਹਿਤਾ ਭਈ ਮੇਰੀ ਚੀਜ਼ ਨੂੰ ਨਾ ਹੱਥ ਲਾਇਆ ਕਰੋ, ਨਾ ਹੱਥ ਲਾਇਆ ਕਰੋ, ਚੌਰੇ ਨੂੰ ਤਾਂ ਵੀ ਸ਼ਰਮ ਹੀ ਨਹੀਂ ਆਉਂਦੀ ਹੈਗੀ।
ਤੂੰ ਤਾਂ ਤੇਰੇ ਮੈਨੂੰ ਥੱਲੇ ਸੁੱਟੇਂਗੀ।
ਹਾਂ, ਇੱਧਰ ਨੂੰ ਹੋਇਆ, ਹਜੇ ਹੋਰ ਇੰਨੀ ਜਗ੍ਹਾ ਪਈ ਆ।
ਕਿੱਥੇ ਆ ਮੈਂ ਪਾਸਾ ਵੀ ਲਊ ਰਾਤ ਨੂੰ।
ਉਧਰ ਨੂੰ ਲੈ ਲੈ ਪਾਸਾ, ਫਿਰ ਇੱਧਰ ਮੇਰੇ ਉੱਤੇ ਚੜ ਕੇ ਪਾਸਾ ਲੈਣਾ।
ਲੈ ਵਾਧੂ ਨਾ ਹੁਣ ਇਹ ਬਾਹਰ ਨਹੀਂ ਤਾਂ ਬਸ।
ਪਰਾਂ ਨੂੰ ਮੂੰਹ ਕਰਕੇ ਪੈ ਜਾ।
ਪਾ ਦਮੂ ਤਾਂ ਮੈਂ ਹੀ ਕਰੂੰਗਾ।
ਮੈਨੂੰ ਆਪਦੀ ਸ਼ਕਲ ਨਾ ਦਿਖਾ, ਮੈਨੂੰ ਨੀਂਦ ਨਹੀਂ ਆਉਣੀ ਹੈਗੀ, ਮੈਨੂੰ ਖਿੱਚ ਚੜੀ ਜਾਊਗੀ ਤੇਰੇ ਤੇ।
ਲੈ ਠੀਕ ਆ ਬਸ ਤੂੰ।
ਪਰਾਂ ਨੂੰ ਕਰ ਲੈ, ਜਦੋਂ ਮੈਂ ਕਹੀ ਜਾਂਦੀ ਹਾਂ, ਮੇਰਾ ਸਿਰ ਦੁਖਣ ਪਹਿਲਾਂ ਹੀ ਲੱਗਿਆ ਪਿਆ।
ਓਏ ਲੈ, ਮੈਂ ਵੀ 2 ਘੰਟੇ ਪਈ ਜਾਂਦਾ ਘਰੇ ਅੰਦਰ ਆ।
ਤੇ ਸੌਂ ਜਾ, ਮੇਰਾ ਦਿਮਾਗ ਕਾਹਤੋਂ ਖਰਾਬ ਕੀਤਾ? ਮੈਂ ਕਦੋਂ ਰੋਕਿਆ ਗਾ ਤੈਨੂੰ? ਕਦੋਂ ਤੈਨੂੰ ਜੱਫੀ ਪਾ ਲਈ ਆ ਮੈਂ ਵੀ ਸੌਂ ਨਾ ਤੂੰ?
ਪਤਾ ਬਣਾ ਲਿਆ ਤੂੰ।
ਜਦੋਂ ਤੁਸੀਂ ਬਹਿਬਤਾ ਕਰੀ ਜਾਂਦੇ ਹੋਗੇ ਮੇਰੀ ਚੀਜ਼ ਨੂੰ, ਮੈਂ ਤੁਹਾਨੂੰ ਕਿੰਨੇ ਵਾਰੀ ਕਹਤਾ ਵੀ ਨਾ ਹੱਥ ਲਾਇਆ ਕਰੋ।
ਆ ਤਾਂ ਵਿਆਹ ਕੇ ਲਿਆ ਤੈਨੂੰ ਕੱਢ ਕੇ ਨਹੀਂ ਲਿਆ।
ਨਾ ਵਿਆਹ ਕਰਾਉਂਦੇ, ਮੈਂ ਕਿਹੜਾ ਤੁਹਾਨੂੰ ਕਿਹਾ ਸੀਗਾ ਵੀ ਮੇਰੇ ਨਾਲ ਵਿਆਹ ਕਰਾ ਲਓ। ਸੌਂ ਗਿਆ ਤਾਂ ਹੁਣ ਲਾਵਾਂ ਉਹਨੂੰ ਫੋਨ। ਇੱਕ ਤਾਂ ਫੋਨ ਵੀ ਸਿਆਪਾ ਪਤਾ ਨਹੀਂ ਕਿੱਥੇ ਰਹਿ ਜਾਂਦਾ, ਆਹੀ ਤਾਂ ਨਹੀਂ ਕਿਤੇ ਨੱਪ ਕੇ ਪੈ ਗਿਆ ਸਰਾਣੇ ਹੇਠਾਂ, ਪਤਾ ਨਹੀਂ ਕਿੱਧਰ ਅੱਗ ਲਾਤਾ ਗਾ। ਲੈ ਆ ਪਿਆ। ਇਹ ਵੀ ਨਾ ਟੁੰਨਾ ਆ, ਇੱਕ ਤਾਂ ਟਾਈਮ ਤੇ ਚੱਕਦਾ ਨਹੀਂ ਹੁੰਦਾ, ਪਤਾ ਨਹੀਂ ਕਿਹੋ ਜਿਹਾ ਗਾ ਮਾਰੀ ਮੱਤ ਵਾਲਾ। ਲੈ ਰਿੰਗ ਜਾਈ ਜਾਂਦੀ ਆ, ਹਜੇ ਤੱਕ ਨਹੀਂ ਚੱਕਿਆ। ਹੈਲੋ, ਨਾ ਫੋਨ ਕਾਹਤੋਂ ਨੀ ਚੱਕਦੇ ਹੁੰਦੇ? ਪਤਾ ਨਹੀਂ ਲੱਗਦਾ ਤੈਨੂੰ ਫੋਨ ਦਾ? ਇਹੋ ਜਿਹਾ ਕਿਹੜੀ ਤੀਵੀਂ ਦਾ ਫੋਨ ਆਉਂਦਾ ਜਿਹੜਾ ਸਾਇਲੈਂਟ ਕਰਕੇ ਰੱਖ ਲੈਣਾ ਤੂੰ? ਹਾਂ, ਮੈਂ ਇਹੀ ਕਹਿੰਦੀ ਸੀ ਆ ਜਾ ਤੂੰ ਤਾਂ ਸੌਂ ਗਿਆ, ਛੇਤੀ ਆ ਜੀ ਨਾਲੇ, ਤੇ ਨਾਲੇ ਆਈ ਆਂਢ ਗੁਆਂਢ ਤੋਂ ਬਚ ਕੇ ਧਿਆਨ ਨਾਲ ਦੇਖ ਕੇ। ਠੀਕ ਆ, ਨਾ ਉਹ ਤਾਂ ਘੁੱਗੂ ਬਣ ਰਿਹਾ ਗਾ। ਮੈਨੂੰ ਕੀ ਪਤਾ ਕੀ ਨਸ਼ਾ ਖਾਂਦਾ ਹੈ, ਕੀ ਪੱਤਾ ਖਾਂਦਾ ਗਾ, ਬਾਹਰ ਹੀ ਆਪਦਾ ਖਾ ਪੀ ਕੇ ਆਇਆ ਹੁੰਦਾ, ਮੇਰੇ ਸਾਹਮਣੇ ਥੋੜੀ ਖਾਂਦਾ। ਚੱਲ ਠੀਕ ਆ, ਆ ਜਾ, ਮੈਂ ਤੇਰੀ ਵੇਟ ਕਰਦੀ ਆ। ਅੰਤਰੇ ਇਹ ਲੈਣ ਲੱਗ ਜੂਗਾ। ਉੱਠ ਵੀ ਨਾ ਖੜੇ ਹੋ ਗਏ।
ਆ ਗਿਆ ਤੂੰ? ਠੀਕ ਹੈ। ਮੈਂ ਤਾਂ ਨਾ ਤੂੰ ਇੰਨਾ ਟਾਈਮ ਲਾ ਦਿੰਦਾ ਹੁੰਦਾ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਛੇਤੀ ਆ ਜਾ ਕਰ। ਮੈਨੂੰ ਤਾਂ ਐਂ ਸੀ ਇਹਦਾ ਉੱਠ ਵੀ ਨਾ ਖੜੇ ਝਾਊਂ ਜੇ ਤਾਂ।
ਚੱਲ ਕੋਈ ਨਹੀਂ, ਤੈਨੂੰ ਟੱਚ ਤਾਂ ਨਹੀਂ ਕਰਿਆ ਕਦੇ?
ਨਹੀਂ ਨਹੀਂ, ਮੈਂ ਤੈਨੂੰ ਊਂ ਹੀ ਨਹੀਂ ਪਸੰਦ ਕਰਦੀ। ਮੈਂ ਤਾਂ ਇਹ ਮੇਰੇ ਐਂ ਵੀ ਹੱਥ ਲਾ ਦੇ, ਮੈਂ ਤਾਂ ਵੀ ਇਹਦੇ ਨਾਲ ਲੜ ਪੈਣੀ, ਭੱਜ ਕੇ ਪੈ ਜਾਂਦੀ ਹੁੰਦੀ ਹੈਗੀ।
ਸੁਹਾਗ ਰਾਤ ਤਾਂ ਨਹੀਂ ਮਨਾਈ ਤੈਨੂੰ?
ਓਹੋ, ਇਹਦੇ ਨਾਲ ਮੈਂ ਸੁਹਾਗ ਰਾਤ ਮਨਾਉਂ? ਤੈਨੂੰ ਵੀ ਪਤਾ ਨਾ ਮੈਂ ਤੈਨੂੰ ਪਿਆਰ ਕਰਦੀ ਹਾਂ, ਤੈਨੂੰ ਪਸੰਦ ਕਰਦੀ ਹਾਂ, ਇਹਨੂੰ ਮੈਂ ਨਹੀਂ ਪਸੰਦ ਕਰਦੀ ਹੈਗੀ। ਇਹਦੇ ਨਾਲ ਤਾਂ ਇੱਕ ਮੈਂ ਨਾ ਆਪਦੇ ਮਾਂ ਪਿਓ ਕਰਕੇ ਯਾਰ ਵਿਆਹ ਕਰਾ ਲਿਆ, ਕੀ ਕਰਦੀ, ਮੇਰੀ ਮਜਬੂਰੀ ਸੀਗੀ।
ਠੀਕ ਆ। ਠੀਕ ਆ, ਜਾਗਰ ਜੁਗਰ ਤਾਂ ਨਹੀਂ ਕਿਤੇ?
ਨਹੀਂ ਨਹੀਂ, ਸੌਂ ਗਿਆ ਇਹ ਤਾਂ ਜਮਾਂ। ਤੈਨੂੰ ਪਤਾ ਹੈਗਾ ਗੂੜੀ ਨੀਂਦ ਸੌਂਦਾ ਹੁੰਦਾ ਗਾ, ਇਹ ਨਹੀਂ ਪਤਾ ਕੀ ਨਸ਼ਾ ਪੱਤਾ ਕਰਕੇ ਆਇਆ, ਬਾਹਰ ਜਾ ਕੇ ਕੋਈ ਨਸ਼ਾ ਪੱਤਾ ਕਰਦਾ, ਤਾਂ ਹੀ ਤਾਂ ਐਂ ਦੇਹ ਫੁੱਲ ਰਹੀ ਹੈਗੀ ਇਹਦੀ।
ਕਰੀਏ ਸ਼ੁਰੂ ਫਿਰ?
ਕੀ ਸ਼ੁਰੂ ਕਰੀਏ? ਚੱਲ ਕੋਈ ਨਾ, ਮੈਂ ਤੈਨੂੰ ਦੱਸਦੀ ਹੈਗੀ। ਤੇ ਮੈਂ ਦੇਖਾਂ ਇਹਨੂੰ ਇੱਕ ਵਾਰੀ ਸੌਂ ਗਿਆ। ਚੱਲ ਤੂੰ ਇੱਥੇ ਬੈਠ ਆ, ਇੱਧਰ ਹੀ ਆਈ ਨਾ। ਤੁਸੀਂ ਮੇਰਾ ਫੋਨ ਚੱਕਦੇ ਹੋਗੇ, ਫੋਨ ਲਾ ਲਾ ਕੇ ਨਾ ਮੈਂ ਹੰਭ ਜਾਂਦੀ ਹਾਂ ਤੁਹਾਨੂੰ।
ਉਹ ਯਾਰ ਤੈਨੂੰ ਪਤਾ ਤਾਂ ਹੈਗਾ ਫੋਨ ਫਿਰ ਤੈਨੂੰ ਬਿਜੀ ਹੋਣਾ ਹੁੰਦਾ ਯਾਰ।
ਬਿਜੀ ਤਾਂ ਹੁੰਦਾ ਗਾ, ਪਰ ਟਾਈਮ ਨਾਲ ਫੋਨ ਤੇ ਚੱਕ ਲਏ ਬੰਦਾ।
ਕੋਈ ਨਾ, ਇੱਕ ਤਾਂ ਤੇਰੇ ਆਂਢ ਗੁਆਂਢ ਹੀ ਬੜੇ ਕੱਬੇ ਨੇ ਭੈਣ ਇੱਥੋਂ ਦੇ, ਸ਼ੱਕ ਹੀ ਬੜਾ ਕਰਦੇ ਨੇ।
ਤੂੰ ਆ ਓਹੋ, ਸ਼ੱਕ ਤਾਂ ਕਰਦੇ ਨੇ, ਪਰ ਤੂੰ ਅੱਖ ਜਿਹੀ ਬਚਾ ਕੇ ਆਉਣਾ ਸੀਗਾ।
ਮੈਨੂੰ ਤਾਂ ਹੁਣ ਵੀ ਡਰ ਜਿਹਾ ਲੱਗਿਆ ਜਾਂਦਾ ਕਈ ਵਾਰ ਆਹੀ ਨਾ ਉੱਠ ਖੜੇ।
ਉਹ ਨਹੀਂ, ਇਹ ਨੀ ਉੱਠਦਾ ਹੈਗਾ ਗਾ, ਇਹ ਤਾਂ ਤੈਨੂੰ ਪਤਾ ਇਹ ਤਾਂ ਜਦੋਂ ਕੇਰਾ ਘੁੱਗੂ ਬਣ ਗਿਆ ਨਾ, ਫੇਰ ਨੀ ਸਵੇਰ ਤੱਕ ਉੱਠਦਾ ਹੈਗਾ ਗਾ।
ਹੂੰ। ਠੀਕ ਹੈ, ਠੀਕ ਹੈ।
ਚੱਲ ਹੁਣ ਤੂੰ ਪੈ ਜਾ ਫਿਰ, ਰੈਸਟ ਕਰ ਲੈ, ਤੇ ਮੈਂ ਵੀ ਪੈਣੀ ਹੈਗੀ।
ਠੀਕ, ਠੀਕ ਹੈ।
ਹੋਰ ਫਿਰ।
ਸ਼ਾਬਾਸ਼ ਏ, ਸ਼ਾਬਾਸ਼ ਏ ਤੁਹਾਡੇ, ਵਾਹ ਉਹ ਤੇਰੇ ਮੁੰਡਿਆ। ਮੇਰੀ ਗੱਲ ਸੁਣ ਲਾ, ਅੱਜ ਤਾਂ ਫੜ ਲਿਆ ਤੈਨੂੰ ਮੌਕੇ ਤੇ। ਮੈਨੂੰ ਪਤਾ ਸੀ ਕਿਉਂ ਨਹੀਂ ਤੂੰ ਮੇਰੇ ਨਾਲ ਗੱਲ ਕਰਦੀ, ਕਿਉਂ ਮੈਨੂੰ ਭੱਜ ਭੱਜ ਪੈਂਦੀ ਆ ਵੱਢ ਖਾਣ ਨੂੰ। ਮੇਰੀ ਗੱਲ ਸੁਣ, ਇਹਨੂੰ ਨਾ ਲੈ ਜਾ।
ਨਾ ਨਾ ਬਈ, ਨਾਲ ਨੂਲ ਨਹੀਂ ਮੈਂ ਲੈ ਕੇ ਜਾਂਦਾ ਕੋਈ, ਮੈਂ ਤਾਂ ਆਪ ਹੀ ਵਿਆਹਿਆ ਵਰਿਆਗਾ।
ਮੇਰੀ ਗੱਲ ਸੁਣ, ਜੇ ਮੈਂ ਰੌਲਾ ਪਾਤਾ ਨਾ, ਸਾਡਾ ਗੁਆਂਢ ਤੈਨੂੰ ਕੁੱਟ ਕੁੱਟ ਕੇ ਮਾਰ ਦੂੰ, ਤੇ ਤੂੰ ਹੁਣ ਤੈਨੂੰ ਨਾਲ ਤਾਂ ਲੈ ਕੇ ਜਾਣੀ ਪਊ।
ਨਾ ਨਾ ਬਈ, ਮੈਨੂੰ ਤਾਂ ਕੱਲਾ ਜਿਸਮ ਤੱਕ ਹੀ ਸੀਗਾ, ਮੈਂ ਨਹੀਂ ਉਹ ਕਰਦਾ ਗਾ।
ਨਾ ਉਹ ਬੜਾ ਕਹਿੰਦਾ ਸੀ ਮੈਂ ਤੈਨੂੰ ਪਿਆਰ ਕਰਦਾ ਹਾਂ, ਆਪਾਂ ਵਿਆਹ ਕਰਾਵਾਂਗੇ, ਵੀ ਚੱਲ ਕੋਈ ਨਾ ਜੀ ਤੇਰੇ ਘਰਦਿਆਂ ਨੇ ਵਿਆਹ ਕਰਤਾ ਤਾਂ ਤੂੰ ਤਲਾਕ ਦੇ ਦੀ ਇਹਨੂੰ। ਹੁਣ ਤੂੰ ਇੱਕ ਮਿੰਟ ਚ ਦੀ ਮੁੱਕਰ ਗਿਆ ਇਹਦੇ ਸਾਹਮਣੇ।
ਉਹ ਮੈਂ ਕਾਮਲਾਗਾ, ਵਿਆਹੀ ਵਰੀ ਤੂੰ ਆ, ਵਿਆਹਿਆ ਵਰਾ ਮੈਂ ਆ, ਤੇਰਾ ਘਰ ਵਾਲਾ ਆਪਦਾ ਕਰ।
ਇਹ ਕੋਈ ਵਿਆਹੀ ਵਰੀ ਨਹੀਂ ਬਾਈ, ਮੇਰੇ ਨਾਲ ਕੋਈ ਗੱਲ ਨਹੀਂ ਕਰੀ ਅਗਲਾ। ਮੇਰੇ ਘਰੋਂ ਤੂੰ ਅੱਜ ਤੋਂ ਨਿਕਲ ਜਾ, ਮੈਂ ਆਪ ਰੋਟੀਆਂ ਪਕਾਵਾਂ, ਜਿਵੇਂ ਮਰਜ਼ੀ ਕਰਾਂ, ਮੈਂ ਨਹੀਂ ਰੱਖ ਸਕਦਾ ਇਹ ਔਰਤ ਨੂੰ। ਜਾ ਸਕਦੀ ਹੈ, ਨਿਕਲੋ, ਚਲੋ ਦੋਨੇ, ਚਲੋ ਚਲੋ ਉੱਠ ਚੱਲ ਤੂੰ ਵੀ ਉੱਠ, ਉੱਠ।
ਨਾ ਨਾ ਬਈ, ਮੈਂ ਨਹੀਂ ਨਾਲ ਲੈ ਕੇ ਜਾਂਦਾ ਗਾ।
ਚਲੋ ਚਲੋ ਜਾ ਮੇਰੇ ਕੋਲ, ਚਲ ਨਿਕਲੋ ਮੇਰੇ ਕੋਲ। ਕਿਵੇਂ ਇੱਥੇ ਜਲੂਸ ਕੱਢਦੇ ਆ ਮੇਰਾ। ਨਾ ਕਿਹਦੇ ਜਾਨੀ ਆ, ਕੀ ਹੋਇਆ?
ਮੈਨੂੰ ਮਾਫ ਕਰ ਦਿਓ ਜੀ, ਮੇਰੇ ਤੋਂ ਗਲਤੀ ਹੋ
ਮਾਫੀ ਮੂਫੀ ਕੋਈ ਨਹੀਂ। ਮੇਰੀ ਗੱਲ ਸੁਣ, ਚੱਕ ਆਪਦਾ ਬੈਗ ਤੇ ਮੇਰੇ ਘਰੋਂ ਨਿਕਲ ਜਾ।
ਆਏਂ ਕਾਹਤੋਂ ਕਰਦੇ ਹੋ ਜੀ? ਮੈਂ ਹੁਣ ਕਿੱਧਰ ਜਾਊਂਗੀ? ਨਾ ਮੈਂ ਘਰ ਦੀ ਰਹੀ ਹਾਂ, ਨਾ ਮੈਂ ਘਰ ਦੀ, ਮੈਨੂੰ ਕੀ ਪਤਾ ਸੀ ਉਹ ਮੇਰੇ ਨਾਲ ਧੋਖਾ ਕਰ ਜੂਗੀ।
ਜਿਹੜਾ ਰਾਤਾਂ ਨੂੰ ਤੇਰੇ ਕੋਲੇ ਆਉਂਦਾ ਸੀ, ਮੈਨੂੰ ਤਾਂ ਤੂੰ ਕੁੱਤੇ ਬਿੱਲਿਆਂ ਵਾਂਗੂ ਨਹੀਂ ਸਿਆਣਾ, ਠੀਕ ਹੈ? ਹੁਣ ਚੱਲ ਖੜੀ ਹੋ, ਚੱਲ ਸੁਣ, ਨਿਕਲ।
ਆਏਂ ਕਾਹਤੋਂ ਕਰਦੇ ਹੋ ਜੀ? ਮੈਨੂੰ ਮਾਫ ਕਰ ਦਿਓ, ਮੇਰੀ ਘਰ ਤੇ ਗੱਲ ਸੁਣ ਲਓ, ਮੈਨੂੰ ਮਾਫ ਕਰ ਦਿਓ ਜੀ, ਮੈਂ ਤੁਹਾਡੇ ਪੈਰੀਂ ਹੱਥ ਲਾ।
ਲੈ ਚੱਲ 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 ਚੱਲ, ਮਾਰੂ ਮੈਂ, ਚੱਲ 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 ਚੱਲ, ਨਿਕਲ, ਚੱਲ ਚੱਲ ਜਾ।
ਚੱਲ ਨਿਕਲ, ਨਿਕਲ।
ਕਾਹਤੋਂ ਐਂ ਕਰਦੇ ਹੋ ਜੀ? ਇੱਕ
ਮੈਂ ਤੈਨੂੰ ਇੱਕ ਵਾਰੀ ਕਹਿੰਦਾ, ਚੱਕ ਆਪਦਾ ਬੈਗ, ਨਿਕਲ ਜਾ ਮੇਰੇ ਘਰੋਂ। ਚੱਲ ਨਿਕਲ, ਚੱਲ, ਚੱਲ, ਚੱਲ। ਲੈ, ਹੁਣ ਮੈਂ ਇਹਦੇ ਘਰੇ ਮਾਫ ਕਰ ਦਿਆਂ, ਮਾਫ ਕਰ ਦੇ। ਉਹ ਮੈਨੂੰ ਤਾਂ ਸਾਲ ਹੋ ਗਿਆ, ਤੂੰ ਸਿਆਣਿਆ ਨਹੀਂ, ਹੁਣ ਮੈਂ ਤੈਨੂੰ ਕਿਵੇਂ ਮਾਫ ਕਰ ਦਿਆਂ? ਕਰ ਦੇ ਇਹਨੂੰ ਮਾਫ। ਮੇਰੇ ਆਸ ਗੁਆਂਢ ਚ ਨੱਕ ਹੀ ਰਹੂ ਜੇ ਪਤਾ ਲੱਗ ਗਿਆ ਸਾਰਿਆਂ ਨੂੰ ਵੀ ਇਹ ਪਰਾਏ ਕੋਲੇ ਬੰਦਾ ਸੱਦਦੀ ਸੀ। ਕੋਈ ਚੰਗੀ ਗੱਲ ਹੈ ਜੀ? ਇਹਦੇ ਮਾਂ ਪਿਓ ਨਹੀਂ ਪਤਾ ਲੱਗੂ, ਇਹਦੇ ਭੈਣ ਭਾਈ ਫਿਰ ਬੈਠਣ ਦੇ ਪੇਕੀ, ਨਾਲੇ ਕਿਸੇ ਨਾਲ ਹੋਰ ਨਹੀਂ ਪਤਾ, ਜਿੱਦਾਂ ਗੱਲਾਂ ਦਾ ਪਤਾ ਲੱਗ ਗਿਆ। ਮੇਰਾ ਤਾਂ ਘਰ ਪੱਟਿਆ ਹੀ ਗਿਆ, ਨਾਲ ਪੱਟਿਆ ਉਹਦਾ ਵੀ ਗਿਆ। ਐਸੇ ਐਸ਼ ਕਰਦੀ ਸੀ ਚੰਗਾ ਖਾਣ ਪੀਣ ਨੂੰ ਕਰਕੇ। ਚੱਲ ਦੇਖੀ ਜਾਊਗੀ, ਮੈਂ ਤਾਂ ਸਾਰੀ ਜ਼ਿੰਦਗੀ ਦਾ ਰੋਣਾ ਰੋਣਾ, ਨਹੀਂ ਤਾਂ ਕਚਹਿਰੀਆਂ ਚ ਘੜੀਸ ਲੈ, ਕੇਸ ਕਰ ਦੇ ਤਲਾਕ ਦਾ, ਮੈਂ ਤਾਂ ਤਲਾਕ ਦੇ ਦੂੰ, ਪਰ ਮੈਂ ਰੱਖਦਾ ਨਹੀਂ ਇਹਨੂੰ। ਮੈਨੂੰ ਚਾਹੇ ਮੁੱਲ ਦੀ ਲਿਆਉਣੀ ਪੈ ਜੇ, ਮੈਂ ਤਾਂ ਕੋਈ ਭਈਆ ਰਾਣੀ ਲਿਆਊਂ, ਪਰ ਇਹਨੂੰ ਨਹੀਂ ਹੁਣ ਮੈਂ ਘਰੇ ਵੜਨ ਦਾ। ਕਰਦਾ ਉਹਦੇ ਮਾਂ ਪਿਓ ਨਾਲ ਗੱਲ ਜਾ ਕੇ।